ਵੱਧ ਚੜ੍ਹ ਕੇ, ਕਿਉਂਕਿ ਸਿੰਗਲਾ ਜੀ ਆ ਜਿਹੜੇ ਜਦੋਂ ਕੈਪਟਨ ਸਾਹਿਬ ਸੀ।
ਅੱਜ ਲੱਡੂ ਜਿਹੜੇ ਅੜਤਾਲੀ ਆਈ ਦੇ ਵਿੱਚ ਸਾਡੇ ਬਲਾਕ ਦੇ ਪ੍ਰਧਾਨ ਸੰਜੇ ਸਾਹਨੀ ਜੀ, ਸਾਰੀ ਕਾਂਗਰਸ ਨੇ ਅਨੰਦਪੁਰ ਸਾਹਿਬ ਤੋਂ ਲੋਕ ਸਭਾ ਦੀ ਸੀਟ ਜਿਹੜੀ ਹੈ ਸਾਡੇ ਵਿਜੇ ਇੰਦਰ ਸਿੰਗਲਾ ਜੀ ਨੂੰ ਦਿੱਤੀ ਹੈ। ਅਪੀਲ ਕਰਦੇ ਹਾਂ ਕਿ ਵਿਜੇ ਇੰਦਰ ਸਿੰਗਲਾ ਜੀ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਅਸੀਂ ਜਿਹੜਾ ਸੈਂਟਰ ਦੇ ਵਿੱਚ ਭੇਜੀਏ ਤੁਹਾਡਾ।
ਅੱਜ ਵਿਜੇ ਇੰਦਰ ਸਿੰਗਲਾ ਜੀ ਨੂੰ ਲੋਕ ਸਭਾ ਦੀ ਟਿਕਟ ਦੇ ਕੇ ਹਾਈ ਕਮਾਂਡ ਨੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਭੇ- ਲਈ ਭੇਜਿਆ ਹੈ। ਉਸ ਸਬੰਧ ਦੇ ਵਿੱਚ ਅਸੀਂ ਅੱਜ ਪਹਿਲੀ ਮੀਟਿੰਗ ਜਿਹੜੀ ਹੈ ਬਲਾਕ ਕਾਂਗਰਸ ਕਮੇਟੀ ਦੀ ਕੀਤੀ ਹੈ ਅਤੇ ਉਸੇ ਖੁਸ਼ੀ ਦੇ ਵਿੱਚ ਅਸੀਂ ਅੱਜ ਲੱਡੂ ਵੰਡੇ ਔਰ ਅਸੀਂ ਸਾਰੇ ਵਰਕਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਕਿ ਉਹ ਘਰ ਘਰ ਜਾ ਕੇ ਜਿਹੜਾ ਹੈਗਾ ਅਗਾਹ ਕਰਨ ਵੀ ਲੋਕਾਂ ਨੂੰ ਜਿਹੜਾ ਹੈਗਾ ਕਹਿਣ ਵੀ ਵੋਟ ਜਿਹੜੀ ਹੈਗੀ ਕਾਂਗਰਸ ਨੂੰ ਪਾਣ। ਔਰ ਲੋਕਾਂ 'ਚ ਜਿਹੜੀ ਹੈਗੀ ਖੁਸ਼ੀ ਵੀ ਹੈ, ਜਿਹੜੇ ਕਿ ਵਿਜੇ ਇੰਦਰ ਸਿੰਗਲਾ ਜੀ ਨੇ, ਉਹ ਬਹੁਤ ਹੀ ਵਧੀਆ ਪਰਿਵਾਰ ਦੇ ਮੈਂਬਰ ਰਹੇ ਹੈ ਔਰ ਆਲ ਇੰਡੀਆ 'ਚ ਵੀ ਯੂਥ ਕਾਂਗਰਸ ਦੇ ਵੀ ਪ੍ਰਧਾਨ ਰਹੇ ਹੈ, ਪੰਜਾਬ ਦੇ ਵਿੱਚ ਉਹ ਮੰਤਰੀ ਵੀ ਰਹੇ ਹੈ। ਔਰ ਸਾਡੀ ਜਿਹੜਾ ਹੈਗਾ ਅਗਰ ਅਨੰਦਪੁਰ ਸਾਹਿਬ ਆਪਣਾ ਅਸੀਂ ਜਿੱਤਦੇ ਹਾਂ ਤਾਂ ਸਾਡੀ ਇਹ ਸ਼ਹਿ- ਅਨੰਦਪੁਰ ਕੰਸਟੀਚੁਐਂਸੀ ਨੂੰ ਖੁਸ਼ੀ ਦੀ ਲਹਿਰ ਹੋਊਗੀ ਔਰ ਇੱਥੇ ਡਿਵੈਲਪਮੈਂਟ ਸਭ ਤੋਂ ਵੱਧ ਜਿਹੜੀ ਹੈਗੀ ਉਹ ਕਰਾਉਣਗੇ। ਧੰਨਵਾਦ।